ਇੱਕ ਪਾਸੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲੀਡਰਾਂ ਬਾਰੇ ਕੌੜਾ ਸੱਚ ਬੋਲ ਦਿੱਤਾ ਹੈ, ਤਾਂ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ helicopter ਉੱਤੇ ਹਰਿਆਣਾ ਵਿੱਚ ਚੋਣ ਪ੍ਰਚਾਰ ਕਰਕੇ ਚਰਚਾ ਵਿੱਚ ਆ ਗਏ ਨੇ। ਰਾਜਾ ਵੜਿੰਗ ਦੇ ਕਹਿਣ ਦਾ ਭਾਵ ਹੈ ਕਿ ਲੀਡਰ ਕਿਸੇ ਦੇ ਸਕੇ ਨਹੀਂ ਹੁੰਦੇ। ਉਹਨਾਂ ਯੂਥ ਕਾਂਗਰਸ ਦੇ ਲੁਧਿਆਣਾ ਵਿੱਚ ਰੱਖੇ ਇੱਕ ਪ੍ਰੋਗਰਾਮ ਵਿੱਚ ਨੌਜਵਾਨਾਂ ਨੂੰ ਆਖਿਆ ਕਿ ਉਹ ਤੈਅ ਕਰ ਲੈਣ ਕਿ ਲੀਡਰ ਬਣਨਾ ਜਾਂ ਧੜੇਬੰਦੀ ਵਿੱਚ ਪੈ ਕੇ ਚਮਚੇ। ਮਿਸਾਲ ਵਜੋਂ ਉਹਨਾਂ ਕਿਉਂ ਸਾਬਕਾ ਮੈਂਬਰ ਪਾਰਲੀਮੈਂਟ ਜਗਮੀਤ ਸਿੰਘ ਬਰਾੜ ਦਾ ਜ਼ਿਕਰ ਕੀਤਾ। ਇਹਨਾਂ ਦੋਹਾਂ ਅਹਿਮ ਮੁੱਦਿਆਂ ਉੱਤੇ ਅੱਜ ਦੀ ਇਸ video ਵਿੱਚ ਚਰਚਾ ਕਰਨੀ ਹੈ, ਪਰ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਸਹੁਰੇ ਸੂਬੇ ਹਰਿਆਣਾ ਵਿੱਚ ਚੋਣ ਪ੍ਰਚਾਰ, ਇਸ ਲਈ ਵਰਤੇ ਗਏ helicopter ਦੀ। ਪੰਜਾਬ ਦੇ ਮੁੱਖ ਮੰਤਰੀ ਹਰਿਆਣਾ ਦੀਆਂ ਆ ਰਹੀਆਂ ਵਿਧਾਨ ਸਭਾ ਚੋਣਾਂ ਵਿੱਚ ਰੁੱਝੇ ਹੋਏ ਨੇ। ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਅੰਦਰ ਹੋਣ ਕਰਕੇ ਭਗਵੰਤ ਮਾਨ ਦੇ ਮੋਢਿਆਂ ਉੱਤੇ ਹੋਰ ਵੀ ਜ਼ਿੰਮੇਵਾਰੀ ਆ ਗਈ ਹੈ। ਅਜਿਹਾ ਘੱਟੋ-ਘੱਟ ਪੰਜਾਬ ਦੇ ਮੁੱਖ ਮੰਤਰੀ ਖੁਦ ਤਾਂ ਸਮਝਦੇ ਹੀ ਨੇ। ਬਾਕੀ ਉਹਨਾਂ ਦੇ ਸਹੁਰੇ ਵੀ ਇਸੇ ਗੁਆਂਢੀ ਸੂਬੇ ਹਰਿਆਣਾ ਵਿੱਚ ਨੇ। ਇਸੇ ਕਰਕੇ ਉਹਨਾਂ ਦਾ helicopter ਆਏ ਦਿਨ ਹਰਿਆਣਾ ਦੇ ਕਿਸੇ ਨਾ ਕਿਸੇ ਵਿਧਾਨ ਸਭਾ ਹਲਕੇ ਵਿੱਚ ਹੁੰਦਾ ਹੈ। ਇਹ helicopter ਉਹਨਾਂ ਨੇ ਆਪਣੇ ਹੋਰਨਾਂ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਲਈ ਪਹਿਲਾਂ ਵਾਂਗ ਲਿਆ ਏ ਜਾਂ ਇਹ ਪੰਜਾਬ ਸਰਕਾਰ ਦਾ ਏ? ਕੀ ਮੁੱਖ ਮੰਤਰੀ ਪੰਜਾਬ ਸਰਕਾਰ ਦੇ helicopter ਉੱਤੇ ਹਰਿਆਣਾ ਦੀਆਂ ਚੋਣਾਂ ਜਿੱਤਣ ਲਈ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੇ ਨੇ? ਇਸ ਦਾ ਪੱਕਾ ਪਤਾ ਮਾਨਿਕ ਗੋਇਲ ਵਰਗੇ ਆਰਟੀਆਈ ਐਕਟਿਵਿਸਟ ਅਤੇ ਵਿਸਲ ਬਲੋਅਰ ਲਾਉਣਗੇ। ਪਰ ਜਿਸ ਤਰ੍ਹਾਂ ਹਰਿਆਣਾ ਵਿੱਚ ਬੋਲਦੇ ਹੋਏ ਮੁੱਖ ਮੰਤਰੀ ਸਾਹਮਣੇ ਖੜੇ helicopter ਵੱਲ ਇਸ਼ਾਰਾ ਕਰਕੇ ਇਸ ਨੂੰ ਵਿਰੋਧੀ ਧਿਰ ਦੇ ਆਗੂਆਂ ਤੋਂ ਖੋਹਣ ਦੀ ਗੱਲ ਮਾਣ ਨਾਲ ਦੱਸ ਰਹੇ ਨੇ, ਉਸ ਤੋਂ ਲੱਗਦਾ ਹੈ ਕਿ ਇਹ ਪੰਜਾਬ ਸਰਕਾਰ ਦਾ ਹੀ ਹੈ। ਉਹ ਲੋਕਾਂ ਨੂੰ ਇਸ helicopter ਦੀ ਫੋਟੋ ਖਿੱਚ ਕੇ ਰੱਖਣ ਲਈ ਵੀ ਕਹਿੰਦੇ ਨੇ। ਹੁਣ ਜੇਕਰ ਕਿਸੇ ਨੇ ਫੋਟੋ ਖਿੱਚੀ ਹੋਊ ਜਾਂ ਅਗਲੀ ਵਾਰ ਖਿੱਚ ਕੇ ਸੋਸ਼ਲ ਮੀਡੀਆ ਉੱਤੇ ਪਾਊਗਾ ਤਾਂ ਸਥਿਤੀ ਹੋਰ ਸਪਸ਼ਟ ਹੋਏਗੀ। ਮੁੱਖ ਮੰਤਰੀ ਦੇ ਗੱਲ ਕਰਨ ਦੇ ਅੰਦਾਜ਼ ਤੋਂ ਇਹ ਲੱਗਦਾ ਹੈ ਕਿ ਇਹ helicopter ਪੰਜਾਬ ਸਰਕਾਰ ਦਾ ਹੀ ਹੈ। ਤਾਂ ਕੀ ਮੁੱਖ ਮੰਤਰੀ ਪੰਜਾਬ ਅਤੇ ਪੰਜਾਬੀਆਂ ਦੇ ਸਿਰ ਉੱਤੇ ਹਰਿਆਣਾ ਦੀਆਂ ਚੋਣਾਂ ਆਮ ਆਦਮੀ ਪਾਰਟੀ ਨੂੰ ਜਿਤਾਉਣ ਵਿੱਚ ਲੱਗੇ ਹੋਏ ਨੇ? ਕੀ ਪੰਜਾਬ ਦੇ ਖਰਚੇ ਉੱਤੇ ਇਹ ਕੁਤਾਹੀ ਹੋ ਰਹੀ ਹੈ? ਆਰਟੀਆਈ ਰਾਹੀਂ ਪੁਖਤਾ ਜਾਣਕਾਰੀ ਬਾਅਦ ਵਿੱਚ ਮਿਲੇਗੀ। ਉਸ ਤੋਂ ਹੀ ਸਾਫ਼ ਹੋਏਗਾ ਕਿ ਹਰਿਆਣਾ ਦੀਆਂ ਚੋਣਾਂ ਦੌਰਾਨ ਪੰਜਾਬ ਦਾ helicopter ਗੁਆਂਢੀ ਸੂਬੇ ਵਿੱਚ ਕਿੰਨੀ ਵਾਰ, ਕਦੋਂ-ਕਦੋਂ ਅਤੇ ਕਿਸ ਲਈ ਗਿਆ। ਖਾਸ ਤੌਰ ਤੇ ਇਸ ਚਾਰ ਅਗਸਤ ਦਾ ਜ਼ਿਕਰ ਲਾਜ਼ਮੀ ਹੋਏਗਾ, ਕਿਉਂਕਿ ਇਸੇ ਦਿਨ ਮੁੱਖ ਮੰਤਰੀ ਮੌਕੇ ਉੱਤੇ ਖੜੇ helicopter ਵੱਲ ਇਸ਼ਾਰਾ ਕਰਕੇ ਇਸ ਨੂੰ ਅਕਾਲੀਆਂ ਅਤੇ ਕਾਂਗਰਸੀਆਂ ਤੋਂ ਖੋਹਣ ਦੀ ਗੱਲ ਕਹਿ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਢਾਈ ਸਾਲ ਦਾ ਸਮਾਂ ਬੀਤ ਚੁੱਕਿਆ ਹੈ। ਸੱਤਾ ਹਾਸਲ ਕਰਨ ਵੇਲੇ ਤੋਂ ਹੀ ਇੱਕ ਤਰ੍ਹਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਅਤੇ ਇਹ ਸਰਕਾਰ ਇਲੈਕਸ਼ਨ ਮੋਡ ਵਿੱਚ ਹੈ। ਕਦੇ ਜਲੰਧਰ ਲੋਕ ਸਭਾ ਦੀ ਜ਼ਿਮਨੀ ਚੋਣ ਆ ਜਾਂਦੀ ਹੈ ਅਤੇ ਕਦੇ ਵਿਧਾਨ ਸਭਾ ਦੀ ਜ਼ਿਮਨੀ ਚੋਣ। ਕਦੇ ਹਿਮਾਚਲ ਪ੍ਰਦੇਸ਼, ਗੁਜਰਾਤ ਅਤੇ ਹੋਰਨਾਂ ਸੂਬਿਆਂ ਦੀਆਂ ਚੋਣਾਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਾਰਟੀ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜਹਾਜ਼ ਵਿੱਚ ਉੱਥੇ ਲਿਜਾਣਾ ਪੈਂਦਾ ਹੈ। ਹਾਲ ਹੀ ਵਿੱਚ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ। ਕਈ ਮਹੀਨੇ ਇਹ ਚੋਣ ਪ੍ਰਕਿਰਿਆ ਜਾਰੀ ਰਹੀ। ਹਾਲੇ ਤਾਂ ਪੰਚਾਇਤੀ ਚੋਣਾਂ ਬਾਰ-ਬਾਰ ਟਾਲੀਆਂ ਜਾ ਰਹੀਆਂ ਨੇ। ਨੇੜ ਭਵਿੱਖ ਵਿੱਚ ਪੰਚਾਇਤਾਂ ਨਾਲ ਜੁੜੀਆਂ ਚੋਣਾਂ ਕਰਵਾਉਣੀਆਂ ਪੈਣਗੀਆਂ।
ਚਾਰ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਵੀ ਹੋਣੀਆਂ ਨੇ। ਸ਼੍ਰੋਮਣੀ ਕਮੇਟੀ ਚੋਣਾਂ ਲਈ ਵੋਟਾਂ ਵਿੱਚ ਸੋਧ ਅਤੇ ਵੋਟਾਂ ਬਣਾਉਣ ਦਾ ਕੰਮ ਵੀ ਚੱਲ ਰਿਹਾ ਹੈ। ਜਦੋਂ ਨਗਰ ਕੌਂਸਲ ਚੋਣਾਂ ਹੋਣਗੀਆਂ ਤਾਂ ਮਗਰ ਹੀ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦਾ ਬਿਗਲ ਵੀ ਵੱਜ ਜਾਏਗਾ। ਇਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਸਰਕਾਰ ਹਲੇ ਇਲੈਕਸ਼ਨ ਮੋਡ ਵਿੱਚ ਹੀ ਰਹੇਗੀ। ਅਜਿਹੇ ਵਿੱਚ ਜ਼ਰੂਰੀ ਹੈ ਕਿ ਪੰਜਾਬ ਵਿੱਚੋਂ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਵੱਡਾ ਫਤਵਾ ਦਿੱਤਾ ਹੈ, ਉਸ ਦੇ ਮੱਦੇਨਜ਼ਰ ਲੋਕਾਂ ਅਤੇ ਪੰਜਾਬ ਲਈ ਕੁਝ ਕਰ ਲਿਆ ਜਾਵੇ। ਹਾਲੇ ਬਹੁਤ ਸਾਰੇ ਕੰਮ ਬਾਕੀ ਨੇ ਜਿਹੜੇ ਗੱਲਾਂ ਨਾਲ ਨਹੀਂ ਹੋਣੇ। ਹਾਲੇ ਤਾਂ ਕਈ ਕੀਤੇ ਵਾਅਦੇ ਪੂਰੇ ਕਰਨੇ ਵੀ ਬਾਕੀ ਨੇ। ਪੰਜਾਬ ਸਿਰ ਪਹਿਲਾਂ ਹੀ ਹਜ਼ਾਰਾਂ ਕਰੋੜਾਂ ਦਾ ਕਰਜ਼ਾ ਚੜ੍ਹਿਆ ਹੋਇਆ ਹੈ ਅਤੇ ਹੁਣ ਇਸ ਸਰਕਾਰ ਨੇ ਸੱਤ ਸੌ ਕਰੋੜ ਦਾ ਹਾਲ ਹੀ ਵਿੱਚ ਹੋਰ ਕਰਜ਼ਾ ਚੁੱਕਿਆ ਹੈ। ਸਭ ਤੋਂ ਵੱਡੇ ਮੁੱਦੇ ਬੇਅਦਬੀ ਅਤੇ ਨਸ਼ਿਆਂ ਦੀ ਰੋਕਥਾਮ ਲਈ ਵਾਅਦੇ ਵਫਾ ਨਹੀਂ ਹੋਏ। ਉਂਝ ਮੁੱਖ ਮੰਤਰੀ ਉੱਤੇ helicopter ਵਰਤਣ ਦੇ ਦੋਸ਼ ਇਕੱਲੇ ਵਿਰੋਧੀ ਜਾਂ ਕੋਈ ਹੋਰ ਨਹੀਂ ਲਾ ਰਿਹਾ, ਸਗੋਂ ਖੁਦ ਮੁੱਖ ਮੰਤਰੀ ਹਰਿਆਣਾ ਵਿੱਚ ਕੀਤੀਆਂ ਚੋਣ ਰੈਲੀਆਂ ਦੌਰਾਨ ਇਸ ਦਾ ਜ਼ਿਕਰ ਕਰ ਰਹੇ ਨੇ। ਦੇਖੋ ਕਿਵੇਂ ਮੁੱਖ ਮੰਤਰੀ ਆਪੇ ਇਸ ਦਾ ਜ਼ਿਕਰ ਛੇੜਦੇ ਨੇ।
बहुत खुशी हुई इस गांव में आके, बल्ला गांव में, और इस गांव का इतिहास मुझे पता चला कि कुर्बानियों का इतिहास है। और ये पूरा गांव ही मान बिरादरी का है, बहुत पुराने पंजाब से, जब ग्रेटर पंजाब होता था, बड़ा पंजाब होता था, उधर से आए। करनाल के पास भी बहुत से गांव ऐसे हैं, आ, आसपास में पांच सात गांव भी ऐसे हैं जो मान बिरादरी से हैं। देखो भाई साहब, बात यह है कि आम लोगों के पास राज अभी आया है। इससे पहले आप लोगों के और आम लोगों के बेटे बेटियों को सिर्फ जिंदाबाद और मुर्दाबाद के लिए यूज किया जाता था, इस्तेमाल किया जाता था। चेयरमैन तो, मंत्री तो, मुख्यमंत्री तो चौटाले बनते थे, कांग्रेसी बनते थे, खट्टर बनते थे, सैनी, ये नायब सैनी अब बना दिया, ये पार्टियों के बड़े नेता बनते थे, आम लोगों को नहीं मौका मिलता था। ये अरविंद केजरीवाल की पार्टी है जिसने आम लोगों को मंत्री, मुख्यमंत्री, चेयरमैन बनाया। इस बात के लिए मैं तालियां चाहूंगा आप लोगों से कि आप लोगों की बारी आ गई, ਆਮ ਲੋਕਾਂ ਦੀ ਵਾਰੀ ਆ ਗਈ। ਹੁਣ ਆਮ ਲੋਕਾਂ ਦੇ ਧੀਆਂ ਪੁੱਤ ਚੇਅਰਮੈਨ ਬਣਨਗੇ, ਮੰਤਰੀ ਬਣਨਗੇ, ਵਿਧਾਇਕ ਬਣਨਗੇ, ਮੁੱਖ ਮੰਤਰੀ ਬਣਨਗੇ। ਕਿਉਂ ਨਹੀਂ ਬਣਨਗੇ? ਕੀ ਗੱਲ ਵੀ, ਕੀ ਕਮੀ ਹੈ ਸਾਡੇ ਬੱਚਿਆਂ 'ਚ? ਸਾਨੂੰ ਲਾਲ ਬੱਤੀ ਵਾਲੀ ਗੱਡੀ 'ਚ ਬਹਿਣਾ ਨਹੀਂ ਆਉਂਦਾ?
ਸਾਨੂੰ helicopter 'ਚ ਉਤਰਨਾ ਨਹੀਂ ਆਉਂਦਾ। ਆਹ ਜਿਹੜਾ helicopter ਖੜਾ ਨਾ, ਇਹਦੀ ਫੋਟੋ ਖਿੱਚ ਲਿਓ। ਇਹ ਇਹਨਾਂ ਤੋਂ ਖੋਇਆ ਹੈ, ਇਹਨਾਂ ਨੇ ਦੇਣਾ ਨਹੀਂ ਸੀ ਇਹ ਤਾਂ ਆਮ ਬੰਦਿਆਂ ਨੂੰ। ਇਹ ਲੋਕਾਂ ਨੇ ਲੈ ਕੇ ਦਿੱਤਾ, ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਲੈ ਕੇ ਦਿੱਤਾ। ਬਾਨਵੇਂ ਸੀਟਾਂ ਦੇ ਕੇ ਇੱਕ ਸੌ ਸਤਾਰਾਂ ਚੋਂ ਆਹ helicopter ਲੈ ਕੇ ਦਿੱਤਾ। ਨਹੀਂ ਤਾਂ ਇਹ ਸਮਝਦੇ ਸੀ ਇਹ ਸਾਡੇ ਹੀ ਹੁੰਦੇ ਆ ਬਸ। ਹੁਣ ਜਦੋਂ ਇਹਨਾਂ ਦੇ ਘਰਾਂ ਦੇ ਉੱਤੋਂ ਦੀ ਉੱਡਦਾ, ਇਹਨਾਂ ਦੇ ਬੱਚੇ ਦੇਖਦੇ ਨੇ, ਮੰਮੀ ਆਪਣੇ ਵਾਲਾ। ਉਹ ਕਹਿੰਦੀ ਪੁੱਤ ਆਪਣੇ ਵਾਲਾ ਨਹੀਂ ਹੈਗਾ ਹੁਣ, ਇਹ ਤਾਂ ਹੁਣ ਉਹਨਾਂ ਵਾਲਾ ਹੀ ਹੋ ਗਿਆ ਹੁਣ।
ਪੰਜਾਬ ਦੇ ਮੁੱਖ ਮੰਤਰੀ ਇਸ ਤੋਂ ਇਲਾਵਾ ਆਪਣੇ ਹਰਿਆਣਾ ਵਿੱਚ ਸਹੁਰੇ ਹੋਣ ਦਾ ਜ਼ਿਕਰ ਵੀ ਖੁਦ ਕਰਦੇ ਨੇ ਅਤੇ ਹਰਿਆਣਵੀ ਲੋਕਾਂ ਤੋਂ ਵੋਟਾਂ ਵਿੱਚ ਹਮਾਇਤ ਦੀ ਉਮੀਦ ਕਰਦੇ ਨੇ। ਉਹ ਕਹਿੰਦੇ ਨੇ ਕਿ ਜਿਵੇਂ ਉਹਨਾਂ ਨੂੰ ਆਪਣੇ ਪਿੰਡ ਸਤੌਜ ਵਿੱਚ ਬਿਨਾਂ ਵੋਟਾਂ ਮੰਗਿਆਂ ਹੀ ਭਰਪੂਰ ਸਮਰਥਨ ਮਿਲਦਾ ਹੈ, ਉਵੇਂ ਹੀ ਹਰਿਆਣਵੀ ਉਹਨਾਂ ਦੀ ਰਿਸ਼ਤੇਦਾਰੀ ਜਵਾਈ ਫੁੱਫੜ ਹੋਣ ਦਾ ਮਾਣ ਰੱਖਣ। ਉਹ ਹਰਿਆਣਾ ਨੂੰ ਪੰਜਾਬ ਦਾ ਛੋਟਾ ਭਰਾ ਵੀ ਦੱਸਦੇ ਨੇ। ਹਰਿਆਣਾ ਨਾਲ ਬਹੁਤ ਕੁਝ ਸਾਂਝਾ ਹੋਣ ਦਾ ਵਿਸਤਾਰ ਵਿੱਚ ਜ਼ਿਕਰ ਕਰਦੇ ਨੇ। ਕੀ ਹਰਿਆਣਵੀ ਲੋਕ ਜਵਾਈ ਫੁੱਫੜ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦਾ ਇਹ ਮਾਣ ਰੱਖਣਗੇ? ਸਵਾਲ ਇਹ ਨਹੀਂ ਸਗੋਂ ਪੰਜਾਬ ਦੇ ਹਿੱਤਾਂ ਦਾ ਏ। ਹਰਿਆਣਾ ਨਾਲ ਸਾਡਾ ਪਾਣੀਆਂ ਤੋਂ ਲੈ ਕੇ ਰਾਜਧਾਨੀ ਤੱਕ ਦੇ ਕਈ ਮਸਲੇ ਅਤੇ ਰੌਲੇ ਨੇ। ਆਪਣੇ ਸਹੁਰੇ ਪਹਿੇਵੇ ਹੋਣ ਅਤੇ ਹੋਰ ਇੱਧਰ ਉੱਧਰ ਦੀਆਂ ਕਈ ਗੱਲਾਂ ਕਰਨ ਵਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਹੱਕਾਂ ਦਾ ਬਿਲਕੁਲ ਵੀ ਜ਼ਿਕਰ ਨਹੀਂ ਕਰਦੇ।
हरियाणा हमारा छोटा भाई है, चौसठ तक हम इकट्ठे थे, हमारा कल्चर साझा है, हम एक ही पत्तन का पानी पीते हैं भाई साहब, हमारी फसलें एक जैसी हैं, उन फसलों को लगने वाले कीड़े भी एक जैसे हैं और देश को लगने वाले कीड़े भी एक जैसे ही हैं, जो देश के खजाने को लगे हुए हैं भाई साहब लूटने के लिए। मैं अपने गांव में, संगरूर डिस्ट्रिक्ट में मेरा गांव है सतौज, मैं अपने गांव में कभी वोट नहीं मांगता। मैं गांव वालों को इकट्ठे कर लेता हूं और उनको कहता हूं आपसे भी वोट मांगने पड़ेंगे, फिर तो यार फिर कौन सी राजनीति है, जरा गांव से वोट मांगने पड़ेंगे। आप लोग तो सब मेरे लिए वोट मांगो, तो मेरे गांव ने कभी मुझे निराश नहीं किया। वो कहते हैं आप यहां पे वोट मत मांगिए, हम आपके लिए रिश्तेदारियों में भी जाएंगे, दोस्तों में भी जाएंगे। और गांव से तो कभी वोट कम हुए ही नहीं है, अस्सी नब्बे परसेंट वोट जो है गांव से मिलते हैं। तो ये गांव जैसा ही है मेरे लिए। तो तो पेहवा वालों से तो मेरे ख्याल में वोट नहीं मांगने पड़ेंगे। और कोई धमकी नहीं दे रहा हूं, ये ये मत समझना कि हमें कह रहा है कि आपसे वोट नहीं मांगने पड़ेंगे, वो वाली बात नहीं है। वो पुराने फुफ्फड़ जो होते थे वो चले गए, आजकल कोई कोई नहीं, आजकल सबकी इज्जत सम्मान सब ठीक है, ठीक है ना। तो मैं यही कहना चाहता हूं, रिश्तेदार भी मेरे आए हुए हैं, बैठे हैं, मेरे दोस्त, मेरे रिश्तेदार भी बैठे हैं। आपने इतना मान सम्मान दे रहे हो, और हरियाणा में अभी पेहवा से आ रहा हूं, इसके बाद मेरी कैथल के पास एक रैली है। हर रोज जहां जहां ड्यूटी लगेगी जाएंगे। और हरियाणा में तो वैसे भी रिश्तेदारी है, पेहवा में तो रिश्तेदारी है, और पेहवा वालों ने आज इतना मान सम्मान दिया। मैंने कहा जी ऐसी बात नहीं है, वो पुरानी पुराने वाली बात होती थी कि दामाद आया है तो पूरा गांव उसके लिए बना रहा होता था रात्रि भोज ये वो। आजकल इज्जत बची रहे वही ठीक है। आजकल फुफ्फा की वो कीमत नहीं है जो पहले होती थी। तो मैं तो ये कहूंगा कि अपने अपने बच्चों को पढ़ाइए, उनको नौकरी दिलवाइए। वो लोग बच, आपके बच्चे गरीबी खत्म कर सकते हैं आपके घर की। कोई नीला कार्ड, पीला कार्ड, हरा कार्ड नहीं खत्म कर सकता। अगर आपके बच्चे पढ़ गए, अफसर बन गए, तब घर की गरीबी खत्म होगी, तब आपके घर की गरीबी खत्म होगी।
ਉਧਰ ਲੁਧਿਆਣਾ ਵਿੱਚ ਪੰਜਾਬ ਯੂਥ ਕਾਂਗਰਸ ਦੇ ਪ੍ਰੋਗਰਾਮ ਵਿੱਚ ਪਹੁੰਚੇ ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਬਣੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਹੁਤ ਕੁਝ ਕੌੜਾ ਅਤੇ ਸੱਚ ਬੋਲ ਦਿੱਤਾ। ਇਹ ਅਜਿਹਾ ਸੱਚ ਸੀ ਜੋ ਬਹੁਤ ਸਾਰੇ ਲੀਡਰਾਂ ਦੇ ਹਜ਼ਮ ਨਹੀਂ ਹੋਣਾ, ਪਰ ਇਸ ਤੋਂ ਕਈਆਂ ਨੂੰ ਸਬਕ ਜ਼ਰੂਰ ਲੈਣਾ ਚਾਹੀਦਾ ਹੈ, ਖਾਸ ਤੌਰ ਉੱਤੇ ਨਵੀਂ ਉੱਭਰ ਰਹੀ ਲੀਡਰਸ਼ਿਪ ਨੂੰ। ਉਹਨਾਂ ਬਹੁਗਿਣਤੀ ਲੀਡਰਾਂ ਦੀ ਫਿਤਰਤ ਬਿਆਨ ਕੀਤੀ ਹੈ। ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਲੀਡਰ ਕਿਸੇ ਦੇ ਸਕੇ ਨਹੀਂ ਹੁੰਦੇ, ਸਿਆਸਤ ਵਿੱਚ ਪਿਓ ਪੁੱਤ ਦਾ ਅਤੇ ਭਰਾ ਭਰਾ ਦਾ ਸਕਾ ਨਹੀਂ। ਉਹ ਕਹਿੰਦੇ ਨੇ ਕਿ ਲੀਡਰ ਆਪਣੀ ਗੱਲ ਅਤੇ ਆਪਣੇ ਹਿੱਤ ਹੀ ਪਹਿਲਾਂ ਰੱਖਦਾ ਅਤੇ ਦੇਖਦਾ ਏ। ਜਿਹੜੇ ਨਾਲ ਤੁਰਨ ਫਿਰਨ ਵਾਲੇ ਆਗੂ ਉਸ ਤੋਂ ਝਾਕ ਰੱਖਦੇ ਨੇ, ਉਹ ਇੱਕ ਤਰ੍ਹਾਂ ਨਾਲ ਬਾਅਦ ਵਿੱਚ ਧੋਖੇ ਦਾ ਸ਼ਿਕਾਰ ਹੁੰਦੇ ਨੇ। ਇਸ ਵਿੱਚ ਉਹ ਸੀਨੀਅਰ ਆਗੂ ਜਗਮੀਤ ਸਿੰਘ ਬਰਾੜ ਦਾ ਵੀ ਜ਼ਿਕਰ ਕਰਦੇ ਨੇ, ਜਿਨ੍ਹਾਂ ਨਾਲ ਕੁਝ ਦਹਾਕੇ ਪਹਿਲਾਂ ਉਹਨਾਂ ਦੀ ਕਾਫੀ ਨੇੜਤਾ ਵੀ ਰਹੀ ਹੈ। ਤੁਸੀਂ ਖੁਦ ਹੀ ਦੇਖੋ ਰਾਜਾ ਵੜਿੰਗ ਕਿਵੇਂ ਨੌਜਵਾਨਾਂ ਨੂੰ ਆਪਣੇ ਦਮ ਉੱਤੇ ਲੀਡਰ ਬਣਨ ਲਈ ਕਹਿੰਦੇ ਨੇ ਅਤੇ ਲੀਡਰ ਅਤੇ ਚਮਚੇ ਵਿਚਲੇ ਫਰਕ ਨੂੰ ਵੀ ਦੱਸ ਰਹੇ ਨੇ।
ਕੋਈ ਵਿਅਕਤੀ ਜਿਹੜਾ ਯੂਥ ਕਾਂਗਰਸ ਦਾ ਚੁਣ ਕੇ ਆਇਆ ਹੈ, ਉਹਦੇ ਹਰ ਨੌਜਵਾਨ ਸਾਥੀ 'ਚ ਦਮ ਹੈ ਕੁਝ ਕਰਨ ਦਾ, ਉਹ ਰਾਜਾ ਵੜਿੰਗ ਤੋਂ ਵੀ ਅੱਗੇ ਪਹੁੰਚ ਸਕਦਾ ਹੈ। ਪਰ ਸ਼ਰਤ ਕੀ ਹੈ? ਤੁਸੀਂ ਧੜੇਬੰਦੀਆਂ 'ਚ ਨੌਜਵਾਨ ਮੁੰਡੇ ਫਸ ਗਏ ਔਰ ਧੜੇਬੰਦੀਆਂ ਦਾ ਸ਼ਿਕਾਰ ਹੋ ਕੇ ਤੁਸੀਂ ਲੋਕ ਆਪਣੇ ਆਪ ਆਪਣੇ ਕੈਰੀਅਰ ਨੂੰ ਸਵਾਲੀਆ ਚਿੰਨ੍ਹ ਲਾ ਰਹੇ ਹੋ। ਫਲਾਨਾ ਕਹਿੰਦਾ ਕਿ ਮੈਂ ਤਾਂ ਬਈ ਫਲਾਣੇ ਗਰੁੱਪ ਦਾ, ਫਲਾਨਾ ਕਹਿੰਦਾ ਮੈਂ ਫਲਾਣੇ ਗਰੁੱਪ ਦਾ। ਕਿਸੇ ਨੇ ਕਿਸੇ ਵਾਸਤੇ ਨਹੀਂ ਕਰਨਾ ਕੁਝ ਵੀ ਰਾਜਨੀਤੀ ਦੇ ਵਿੱਚ। Kindly understand, ਹਰ ਵਿਅਕਤੀ ਨੂੰ ਆਪਣੀ ਲੱਗੀ ਵੀ ਹੈ। ਪਹਿਲਾਂ ਜਦੋਂ ਮੈਂ ਰਾਹੁਲ ਜੀ ਕੋਲੇ ਜਾਂਦਾ ਤਾਂ ਦਸ ਮਿੰਟ ਪਹਿਲਾਂ ਮੈਂ ਆਪਣੀ ਗੱਲ ਕਰਦਾ। ਹੁਣ ਤਾਂ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਹੈ, ਮੈਂ ਸਾਰੇ ਪੰਜਾਬ ਦੀ ਰਿਪੋਰਟ ਦਿੰਦਾ, ਲੇਕਿਨ ਦਸ ਮਿੰਟ ਆਪਣੀ ਵੀ ਗੱਲ ਕਰਦਾ, ਕਿਉਂਕਿ ਬੜੀ ਦੇਰ ਬਾਅਦ ਮੌਕਾ ਮਿਲਦਾ ਹੈ। ਅਗਲਾ ਕਹਿੰਦਾ ਮੈਂ ਆਪਣੀ ਗੱਲ ਚਲਾਣਾ। ਤੁਸੀਂ ਕਹਿੰਦੇ ਕਿ ਸ਼ਾਇਦ ਫਲਾਨਾ ਮੈਨੂੰ ਅੱਗੇ ਵਧਾ ਦੂਗਾ, ਕਿਸੇ ਨੇ ਨਹੀਂ ਵਧਾਉਣਾ ਤੁਹਾਨੂੰ ਅੱਗੇ। ਕਾਈਂਡਲੀ ਪਲੀਜ਼ ਆਪਣੇ ਆਪ ਨੂੰ ਕਰੈਕਟ ਕਰ ਲਓ। ਤੁਸੀਂ ਲੋਕ ਕਰੈਕਟ ਨਹੀਂ ਕਰ ਰਹੇ। ਨੌਜਵਾਨ ਸਾਥੀ ਕੁੜਤੇ ਪਜਾਮੇ, ਚੰਗੀਆਂ ਪੱਗ, ਮੁੱਛਾਂ, ਮੈਂ ਨਹੀਂ ਬੁਲਾਉਣਾ ਇਹਨੂੰ। ਕਿਉਂ? ਮੈਂ ਫਲਾਣੇ ਗਰੁੱਪ ਦਾ। ਮੈਨੂੰ ਇਹ ਤਾਂ ਦੱਸੋ ਵੀ ਫਲਾਨਾ ਗਰੁੱਪ ਹੈ ਜਿਹੜਾ, ਉਹ ਆਪਣੀ ਐਮਐਲਏ ਦੀ ਟਿਕਟ ਛੱਡ ਕੇ ਤੁਹਾਨੂੰ ਦੇ ਦੇਗਾ? ਬੋਲੋ ਯਾਰ। ਸਕਾ ਬਾਪ ਆਪਦੇ ਪੁੱਤ ਨੂੰ ਟਿਕਟ ਦੇਣ ਲਈ ਤਿਆਰ ਨਹੀਂ ਹੈ, ਸਕਾ ਭਰਾ ਦੇਣ ਲਈ ਤਿਆਰ ਨਹੀਂ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਕਿਸੇ ਨੇ ਤੁਹਾਨੂੰ ਨਹੀਂ ਦੇਣਾ। ਆਪਣੀ ਪਹਿਚਾਨ ਤੇ ਤੁਹਾਡੇ ਦਮਖਮ ਨੇ ਤੁਹਾਡੀ ਗੱਲ ਬਣਾਉਣੀ। ਅਗਰ ਦਮਖਮ ਨਹੀਂ ਹੋਏਗਾ ਤਾਂ ਕੋਈ ਤੁਹਾਨੂੰ ਮੂਹਰੇ ਨਹੀਂ ਲਾਏਗਾ। ਫਿਰ ਠੀਕ ਹੈ, if you want to do a ਚਮਚਾਗਿਰੀ ਤੇ ਠੀਕ ਹੈ, ਜਿੰਨੀ ਮਰਜ਼ੀ ਕਰ ਲਓ, ਕਿਸੇ ਦਾ ਬੈਗ ਚੱਕੀ ਫਿਰੋ, ਕਿਸੇ ਦੀ ਗੱਡੀ 'ਚ ਚੜੇ ਫਿਰੋ। ਲੀਡਰ ਬਣਨ ਆਏ ਹੋ ਕਿ ਚਮਚੇ ਬਣਨ ਆਏ ਹੋ? ਚਮਚੇ ਬਣਨੇ ਆਏ ਹੋ ਤਾਂ ਗਰੁੱਪਿਜ਼ਮ, ਫਲਾਂ, ਬੈਗ ਚੱਕੀ ਫਿਰੋ, ਫਿਰ ਥੋੜੀ ਪਹਿਚਾਨ ਚਮਚੇ ਦੀ ਹੋਊ। ਉਹ ਪਿੱਛੇ ਰਣਜੀਤ ਹਰੀ ਹੱਸਦੇ ਵੀ ਗੱਲ ਦੇਖ ਲੈ ਕੀ ਗੱਲ। ਮੈਂ ਸੱਚ ਕਹਿ ਰਿਹਾ, ਆਈਦਰ ਲੀਡਰ ਬਣਨਾ ਤਾਂ ਤੁਹਾਨੂੰ ਆਪਣੀ ਗੱਲ ਆਪਣੀ ਰੱਖਣੀ ਪਏਗੀ, ਆਪਣੀ ਪਹਿਚਾਨ ਬਣਾਉਣੀ ਪਏਗੀ। ਮੈਂ ਵੈਸੇ ਉਦਾਹਰਣ ਲੈਣਾ ਇੱਕ, ਮੈਂ ਮੇਰੇ ਫਾਦਰ ਜਗਮੀਤ ਸਿੰਘ ਬਰਾੜ ਦੇ ਦੋਸਤ ਹੁੰਦੇ ਸੀ, ਉਹਨਾਂ ਨਾਲ ਜੇਲ੍ਹ ਕੱਟ ਕੇ ਆਏ। ਐਂਡ ਮੈਂ ਛੋਟਾ ਜਿਹਾ ਸੀਗਾ, ਬਲਾਕ ਪ੍ਰਧਾਨ ਹੁੰਦਾ ਸੀ। I used to drive his car. ਵੈਸੇ ਹੀ ਕਾਰ ਮੇਰੀ ਹੁੰਦੀ ਸੀ, ਮੈਂ ਉਹਨਾਂ ਦੀ ਕਾਰ ਨਹੀਂ ਚਲਾਉਂਦਾ ਸੀ, ਮੇਰੀ ਕਾਰ 'ਚ ਹੀ ਹੁੰਦੇ ਸੀ। ਕਈ ਲੋਕ ਤਾਂ ਇਹੀ ਕਹਿਣ ਲੱਗ ਪੈਂਦੇ ਸੀ, ਇਹ ਮੇਰਾ ਰਾਜਾ ਵੜਿੰਗ ਬਾਈ ਬਾਈ ਜੀ ਦਾ ਤਾਂ ਡਰਾਈਵਰੀ ਕਰਦਾ ਰਿਹਾ ਰਾਜਾ ਵੜਿੰਗ। ਹਾਲਾਂਕਿ ਉਹ ਮੇਰੇ ਨਾਲ ਬਹੁਤ ਪਿਆਰ ਸੀ ਉਹਨਾਂ ਦਾ, ਮੇਰਾ ਵੀ ਉਹਨਾਂ ਨਾਲ ਪਿਆਰ ਸੀ, ਪਰ ਪੋਜ਼ਿਟਿਵ ਕੀ ਹੋਇਆ, ਮੇਰੇ ਤੇ ਉਹ ਟੈਗ ਕਈ ਸਾਲ ਲੱਗਿਆ ਰਿਹਾ। ਹਾਲਾਂਕਿ ਮੈਂ ਤਾਂ ਬੱਚਿਆਂ ਵਰਗਾ ਸੀ ਉਹਨਾਂ ਦੇ। ਹੁਣ ਤੱਕ ਜਿਹੜਾ ਕਹਿੰਦਾ ਸੀ ਉਹਦਾ ਟੈਗ, ਸੋ ਟੈਗ ਇਹਦਾ ਯਾਰ ਫਲਾਣੇ ਗਰੁੱਪ ਦਾ ਹੈ, ਫਲਾਣੇ ਦਾ ਹੈ। ਮੈਨੂੰ ਯਾਦ ਆ, ਮੈਂ ਯੂਥ ਕਾਂਗਰਸ ਦਾ ਇਲੈਕਸ਼ਨ ਲੜਦਾ ਸੀ ਤੇ ਮੈਂ ਸੁਨੀਲ ਕੁਮਾਰ ਜਾਖੜ ਕੋਲੇ ਚਲਾ ਗਿਆ। ਬਿੱਟੂ ਨਾਲ ਪਹਿਲਾ ਚੁਣਾਵ ਸੀ। ਉਹਨੇ ਮੈਨੂੰ ਖਾਣਾ ਖੁਣਾ ਖਵਾਇਆ, ਕਹਿੰਦਾ ਵੱਡੇ ਤੈਨੇ ਵੋਟ ਕੋ ਨਹੀਂ ਪਾਵਾਂ। ਮੈਂ ਕਿਹਾ ਜੀ ਕਿਉਂ? ਕਹਿੰਦੇ ਤੂੰ ਜਗਮੀਤ ਦਾ ਆਦਮੀ ਸੈ, ਅਦਰਵਾਈਜ਼ ਤੂੰ ਚੰਗਾ ਬੰਦਾ ਹੈ, ਜਗਮੀਤ ਦਾ ਆਦਮੀ ਹੈ ਤੈਨੂੰ ਦਾ। ਜਗਮੀਤ ਬਾਈ ਕਹਿੰਦਾ ਨਹੀਂ ਉਹਨੂੰ, ਨਾ ਕਿਸੇ ਨੂੰ ਹੋਰ ਕਹਿੰਦਾ। ਮੈਂ ਖਾਮ ਖਾਈ ਮੇਰੀਆਂ ਅਬੋਹਰ ਚੋਂ ਨੁਕਸਾਨ ਹੋ ਗਿਆ। ਸੋ ਰਾਜਨੀਤੀ 'ਚ ਪਤਾ ਨਹੀਂ ਅੱਜ ਤੁਸੀਂ ਕਿਸੇ ਦੇ ਨੇੜੇ ਆ, ਕੱਲ ਦੂਰ ਹੋ ਜਾਓ, ਤੁਹਾਡਾ ਕੈਰੀਅਰ ਇਸ ਗੱਲ 'ਚ ਹੀ ਖਰਾਬ ਹੋ ਜਾਏ।